ਭਾਜੀ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਬੋਹੜ ਸਿੰਘ ਜੀ।
ਹਾਂ ਭਾਜੀ, ਇਹ ਬੱਸ ਤੁਸੀਂ ਚਲਾ ਰਹੇ ਸੀ ਜਿਹੜੀ ਰੋਡ ਪੰਜਾਬ ਰੋਡਵੇਜ਼?
ਹਾਂਜੀ ਸਰ, ਹਾਂਜੀ।
ਕੀ ਪੂਰਾ ਮਾਮਲਾ ਕੀ ਹੋਇਆ ਵਾ?
ਮਾਮਲਾ ਵੀਰ ਜੀ ਇਸ ਤਰ੍ਹਾਂ ਹੋਇਆ ਵੀ ਇਧਰੋਂ ਸੜਕ ਤੋਂ ਆਪਾਂ ਜਾ ਰਹੇ ਸੀ, ਉਧਰਲੀ ਸਾਈਡ ਤੋਂ ਬੰਦਾ ਅਚਾਨਕ ਭੱਜ ਕੇ ਗੱਡੀ ਦੇ ਮੂਹਰੇ ਆ ਗਿਆ ਜੀ ਤੇ ਮੇਰੇ ਗੱਡੀ ਦੇ ਬ੍ਰੇਕ ਮਾਰੇ ਆ ਜੀ ਤੇ ਮਗਰ ਆਹ ਗੱਡੀ ਵੱਜ ਗਈ ਹੈ ਜੀ। ਹਾਂਜੀ।
ਤੇ ਨੁਕਸਾਨ ਕੀ ਹੋਇਆ?
ਨੁਕਸਾਨ ਇਹ ਜਿਹੜਾ ਮੂਹਰੇ ਭੱਜ ਕੇ ਬੰਦਾ ਗਾੜੀ ਆਇਆ, ਉਹਦੇ ਮਾੜੀ ਫੈਟ ਲੱਗਣਾ, ਉਹ ਥੱਲੇ ਡਿੱਗ ਪਿਆ, ਉਹਨੂੰ ਹਸਪੀਟਲ ਭੇਜਤਾ ਜੀ।
ਸੱਟਾਂ ਜ਼ਿਆਦਾ ਲੱਗੀਆਂ, ਸਿਰ ਤੇ ਲੱਗੀ ਸੱਟ?
ਪਤਾ ਨਹੀਂ ਸਰ, ਇੰਨਾ ਨਹੀਂ ਪਤਾ ਵੀ ਸੱਟ ਸਿਰ ਤੇ ਲੱਗੀ ਹੈ ਜਾਂ ਕਿੱਦਾਂ ਕਿੱਦਾਂ ਨਹੀਂ, ਹਸਪੀਟਲ ਉਹਨੂੰ ਭੇਜਤਾ ਜੀ।
ਨਹੀਂ, ਮਤਲਬ ਬਲੱਡ ਵਗੈਰਾ ਆਇਆ?
ਨਹੀਂ, ਇਹ ਉਹ ਨਹੀਂ, ਇਹ ਛੇਤੀ ਛੇਤੀ ਪਤਾ ਲੱਗਾ। ਉਸ ਦੇ ਨਾਲ ਹੀ ਉਹ ਲੇਡੀ ਜੀ ਇੱਕ ਆਈ, ਉਹਨਾਂ ਦੀ ਗੱਡੀ 'ਚ ਪਾ ਕੇ।
ਗੱਡੀ ਵਿੱਚ ਕਿੰਨੇ ਜਣੇ ਸੀ ਜਿਹੜੇ
ਇਹ ਗੱਡੀ ਦੇ ਵਿੱਚ ਤਕਰੀਬਨ ਤਿੰਨ ਚਾਰ ਜਣੇ ਸੀ ਜੀ।
ਤਿੰਨ ਚਾਰ ਜਣੇ।
ਚਾਰ ਜਣੇ ਸੀ।
ਸੇਫ ਨੇ ਗੱਡੀ?
ਇਹ ਗੱਡੀ ਵਾਲੇ ਸਾਰੇ ਸੇਫ ਆ ਜੀ।
ਸਾਰੇ ਸੇਫ ਨੇ?
ਜੀ ਸਰ।
ਸਿਰਫ ਜਿਹੜਾ ਰੋਡ ਪਾਰ ਕਰ ਰਿਹਾ ਸੀ ਉਹਦੇ ਸੱਟ ਲੱਗੀ ਹੈ?
ਉਹਦੇ ਸੱਟ ਲੱਗੀ ਹੈ।
ਕਿਹੜੇ ਹਸਪੀਟਲ ਭੇਜੇ ਗਿਆ?
ਇਹ ਨਹੀਂ ਜੇ ਪਤਾ ਜੀ। ਆ ਭਾਈ ਨਾਲ।
ਅੱਛਾ, ਇਹ ਕਦੋਂ ਕੁ ਹੋਇਆ ਹਾਦਸਾ ਇਹ?
ਇਹਨੂੰ ਹੋ ਗਿਆ ਜੀ ਕੋਈ ਅੱਧਾ ਘੰਟਾ ਹੋ ਚੱਲਿਆ ਜੀ।
ਅੱਧਾ ਘੰਟਾ ਹੋ ਗਿਆ।
ਹਾਂਜੀ।
ਤੇ ਹੁਣ ਪੁਲਿਸ ਆਈ ਹੈ ਮੌਕੇ ਤੇ?
ਹਾਂਜੀ, ਹਾਂਜੀ।
ਵੀਰੇ, ਕੀ ਨਾਮ ਹੈ ਜੀ?
ਮੇਰਾ ਪ੍ਰੀਤਮ ਸਿੰਘ ਨਾਮ ਹੈ ਜੀ।
ਵੀਰੇ, ਐਕਸੀਡੈਂਟ ਹੋਇਆ, ਕਿਹੜੀ ਜਗ੍ਹਾ ਹੋਇਆ ਤੁਹਾਡਾ?
ਇਹ ਚੀਮਾ ਚੌਂਕ ਦੇ ਪੁਲ ਦੇ ਉੱਪਰ ਹੋਇਆ ਬਾਈ।
ਤੇ ਤੁਹਾਡੀ ਕਾਰ ਸੀਗੀ?
ਗੱਡੀ ਮੇਰੀ ਆਪਣੀ ਹੈ ਜੀ।
ਅੱਛਾ, ਕੀ ਹੋਇਆ, ਕਿ ਕਿੱਦਾਂ ਹੋਇਆ ਤੇ ਕਦੋਂ ਹੋਇਆ?
ਮੁੰਡੇ ਆਪਣੇ ਕੋਲ ਲੈ ਕੇ ਗਏ ਸੀ, ਕਿਸੇ ਕੰਮ ਜਾਣਾ ਸੀਗਾ ਤੇ ਉਹ ਦੱਸ ਰਹੇ ਨੇ, ਕਹਿੰਦੇ ਵੀ ਬੱਸ ਦੇ ਅੱਗੇ ਕੋਈ ਬੰਦਾ ਆ ਗਿਆ ਸੀਗਾ, ਉਹਨੇ ਉਹਨੂੰ ਬਚਾਉਣ ਦੇ ਚੱਕਰ 'ਚ ਬ੍ਰੇਕ ਲਾਈ ਜੀ, ਮਗਰ ਗੱਡੀ ਸਾਡੀ ਸੀਗੀ, ਸਾਡੀ ਗੱਡੀ ਬੱਸ ਦੇ ਵਿੱਚ ਵੱਜ ਗਈ।
ਅੱਛਾ।
ਹਾਂਜੀ।
ਤੇ ਕੀ ਨੁਕਸਾਨ ਕੀ ਹੋਇਆ?
ਨੁਕਸਾਨ ਭਾਜੀ ਹੁਣ ਇੰਜਣ ਵੀ ਇੱਕ ਹਿਸਾਬ ਦਾ ਡੈੱਡ ਹੀ ਆ ਬਿਲਕੁਲ, ਤੇ ਮੂਹਰੋਂ ਬਿਲਕੁਲ ਬੋਨਟ ਵਗੈਰਾ ਖਤਮ ਆ, ਯਾਨੀ ਕਿ ਮੂਹਰੋਂ ਗੱਡੀ ਅੰਦਰ ਏਅਰ ਬੈਗ ਖੁੱਲ ਚੁੱਕੇ ਨੇ, ਸਾਰੀ ਗੱਡੀ ਡੈਮੇਜ ਆ ਮੂਹਰੋਂ ਦੀ।
ਕਾਰ ਦੇ ਵਿੱਚ ਕਿੰਨੇ ਲੋਕ ਸਵਾਰ ਸੀ ਜਦੋਂ ਇਹ ਹਿੱਟ ਹੋਇਆ?
ਇਹ ਭਾਜੀ ਦੋ ਤਿੰਨ ਮੁੰਡੇ ਸੀਗੇ ਜੀ, ਜਿਹੜਾ ਡਰਾਈਵਿੰਗ ਕਰ ਰਿਹਾ ਸੀ ਉਹ ਆਪਣਾ ਫਰੈਂਡ ਹੈ ਜੀ, ਉਹ ਮੁੰਡੇ ਦੇ ਕੋਲੋਂ ਗੱਡੀ ਵੱਜੀ ਹੈ, ਉਹਦੇ ਪੈਰ ਦੇ ਸੱਟ ਲੱਗੀ ਆ, ਰਾਘਵ ਨਾਮ ਆ ਮੁੰਡੇ ਦਾ, ਤੇ ਮੁੰਡਾ ਗਿਆ ਜੀ ਪੱਟੀਆਂ ਵਗੈਰਾ ਕਰਾਉਣ ਤੇ ਵਾਪਸ ਆ ਰਿਹਾ, ਫਿਰ ਅਸੀਂ ਟੋ ਕਰਾ ਕੇ ਲੈ ਕੇ ਜਾਣੀ ਹੈ।
ਤੇ ਹੁਣ ਏਅਰ ਬੈਗ ਵੀ ਖੁੱਲ ਗਏ ਮਤਲਬ?
ਏਅਰ ਬੈਗ ਵੀ ਖੁੱਲ ਗਏ।
ਕਾਫੀ ਹੋਊਗੀ ਜਦੋਂ।
ਸਪੀਡ ਭਾਜੀ ਉਹ ਮੁੰਡਾ ਦੱਸ ਰਿਹਾ, ਕਹਿੰਦਾ ਵੀ ਹੁਣ ਮੇਨ ਰੋਡ ਆ, ਹਾਈਵੇ ਹਨਾ, ਕਹਿੰਦਾ ਵੀ 40-50 ਦੀ ਸਪੀਡ ਸੀਗੀ ਸਾਡੀ, ਜੋ ਜੈਨੂਅਨਲੀ ਇੱਥੇ ਸਪੀਡ ਲਿਮਟ ਆ ਉਹਦੇ ਅਕੋਰਡਿੰਗ ਉਹ ਚੱਲਦਾ ਪਿਆ ਸੀ ਮੁੰਡਾ।
ਨੰਬਰ ਪਲੇਟ ਵੀ ਪਿਛਲੀ
ਇਹ ਭਾਜੀ ਅਸੀਂ ਆਪ ਹੀ ਲਾਈ ਹੈ ਜੀ, ਕਿਉਂਕਿ ਗੱਡੀ ਆਪਣੀ ਚਲੋ ਸਾਰਿਆਂ ਨੂੰ ਪਤਾ ਸੀ ਗੱਡੀ ਦੇ, ਇਸੇ ਕਰਕੇ ਨੰਬਰ ਪਲੇਟ ਲਾਈ ਹੋਈ ਹੈ। ਸਾਡੇ ਕੋਲੇ ਪਈ ਹੈ ਗੱਡੀ ਵੀਰੇ,
ਸਾਡੇ ਕੋਲੇ ਨੰਬਰ,
ਅੱਛਾ, ਹੁਣ ਲਾਈ ਹੈ ਤੁਸੀਂ
ਅਸੀਂ ਵਿੱਚ ਹੀ ਆਪ ਹੁਣੀ
ਅਸੀਂ ਆਪ ਆ ਕੇ
ਐਕਸੀਡੈਂਟ ਹੋਣ ਤੋਂ
ਲਾਈ ਹੈ ਜੀ,
ਲਾਈ ਹੈ ਜੀ।
ਬਾਅਦ?
ਆਪ ਲਈ। ਚਲੋ ਵੀ ਨੰਬਰ ਸਾਡਾ ਵੀ ਵਿੱਚ ਨਾ ਆਵੇ ਨਾ, ਕਿਤੇ ਲੋਕਾਂ ਨੂੰ ਪਤਾ ਨਾ ਲੱਗੇ ਜ਼ਿਆਦਾ, ਉਹਦੇ ਕਰਕੇ ਗੱਡੀ ਯਾਨੀ ਕਿ
ਮਸ਼ਹੂਰ ਹੈ ਗੱਡੀ ਐਵੇਂ
ਮਤਲਬ ਨੰਬਰ ਤਾਂ ਤਾਂ ਲਾਣਾ ਬਣਦਾ ਸੀ ਨਾ ਜੇ ਤੁਹਾਡੇ ਵੱਲੋਂ ਕੋਈ ਐਕਸੀਡੈਂਟ ਜਾਣ ਕੇ ਕੀਤਾ ਜਾਵੇ ਤਾਂ ਅਚਾਨਕ ਹੋ ਗਿਆ।
ਕਾਫੀ ਪਤਾ ਹੈ। ਹਾਂ, ਨਹੀਂ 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 ਭਾਜੀ, ਇਹ ਤਾਂ ਲਾਈ ਹੈ ਜੀ, ਪਤਾ ਹਾਂ ਅਚਾਨਕ ਹੋਇਆ ਹੋਇਆ।
ਸਰ, ਇਹਦਾ ਤੁਹਾਨੂੰ ਆਪ ਹੀ ਦਿਖ ਰਿਹਾ, ਅਚਾਨਕ ਹੋਇਆ ਐਕਸੀਡੈਂਟ, ਮੂਹਰੇ ਗੱਡੀ ਵੱਜੀ ਹੈ।
ਉਹ ਤਾਂ ਬੱਸ ਨੇ ਬ੍ਰੇਕ ਮਾਰੀ, ਉਹਨੇ ਇੱਕ ਬੰਦੇ ਨੂੰ
ਹਾਂ ਜੀ
ਹਾਂਜੀ ਹਾਂਜੀ, ਪਿੱਛੇ
ਬਚਾਉਣ ਦੀ ਕੋਸ਼ਿਸ਼ ਕੀਤੀ,
ਜੀ,
ਵੱਜੀ ਆ ਜੀ।
ਪਿੱਛੋਂ ਤੁਹਾਡਾ ਹਿੱਟ ਹੋ ਗਿਆ।
ਪਿੱਛੋਂ ਸਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ।
ਉਹ ਤਾਂ ਅਸੀਂ ਆਪ ਆ ਗਏ।
ਹਾਂ ਹਾਂਜੀ, ਆਈ
ਤੇ ਪੁਲਿਸ ਆਈ ਹੈ ਮੌਕੇ ਤੇ ਹੁਣ?
ਹਾਂਜੀ, ਮੌਕੇ ਤੇ ਪੁਲਿਸ ਆ ਗਈ।
ਹੋਈ ਹੈ ਜੀ ਮੌਕੇ ਤੇ।
ਕੀ ਕਾਰਵਾਈ ਕਰ ਰਹੀ ਪੁਲਿਸ?
ਕਾਰਵਾਈ ਕਹਿੰਦੇ ਪਏ ਨੇ ਜੀ, ਹੁਣ ਕਰਾਂਗੇ ਗੱਲਬਾਤ, ਜਿਹੜੇ ਬੰਦੇ ਕਰਕੇ ਐਕਸੀਡੈਂਟ ਹੋਇਆ ਜਾਂ ਬੱਸ ਵਾਲਿਆਂ ਨਾਲ ਗੱਲ ਕਰਨਗੇ।
ਪਰ ਕਹਿੰਦੇ ਉਹਦੇ ਵੀ ਸੱਟਾਂ ਬਹੁਤ ਲੱਗੀਆਂ, ਜਿਹੜਾ ਸਵਾਰ ਜਿਹੜਾ ਸੜਕ ਪਾਰ ਕਰ ਰਿਹਾ ਸੀ।
ਜਿਹੜਾ ਮੂਹਰੇ ਆਇਆ ਜੀ ਉਹਦੀ ਫਿਰ ਗਲਤੀ ਆ, ਚੱਲਦੇ ਰੋਡ ਦੇ ਵਿੱਚ ਆ ਰਹੇ ਤਾਂ ਕ੍ਰੋਸਿੰਗ ਵਾਲੀ ਕੋਈ ਜਗ੍ਹਾ ਹੀ ਨਹੀਂ ਹੈਗੀ। ਮੇਨ ਹਾਈਵੇ ਦੇ ਉੱਪਰੋਂ, ਪੁਲ ਦੇ ਉੱਪਰੋਂ ਦੀ ਕ੍ਰੋਸ ਕਰਨ ਦਾ ਬਣਦਾ ਨਹੀਂ ਸੀਗਾ ਜੀ ਉਹਦਾ, ਉਹਦੇ ਕਰਕੇ ਹੁਣ ਦੋ ਗੱਡੀਆਂ ਦਾ ਨੁਕਸਾਨ ਹੋ ਚੁੱਕਿਆ ਜੀ।
ਠੀਕ ਹੈ ਜੀ। ਕੀ ਨਾਮ ਕੀ ਹੈ ਜੀ?
ਹੈੱਡ ਕਾਂਸਟੇਬਲ ਸਾਹਿਲ, ਜਨਕਪੁਰੀ ਚੌਂਕੀ ਤੋਂ ਆਇਆ ਮੈਂ।
ਅੱਛਾ ਜੀ।
ਕੰਟਰੋਲ ਰੂਮ ਤੇ ਇਤਲਾਹ ਮਿਲੀ ਸੀ ਵੀ ਉੱਪਰ ਕੋਈ ਐਕਸੀਡੈਂਟ ਹੋਇਆ, ਵੀ ਉਹ ਟ੍ਰੈਫਿਕ ਰੁਕ ਗਈ ਉਹਦੇ ਕਰਕੇ।
ਹਾਂਜੀ।
ਹੁਣ ਆ ਕੇ ਨਾਮ ਪਤਾ ਪੁੱਛਿਆ, ਇੱਕ ਇੰਜਰਡ ਹੋਇਆ ਵਾ, ਉਹਨਾਂ ਨੂੰ ਪਬਲਿਕ ਨੇ ਹੀ ਉੱਥੇ ਸਿਵਲ ਹਸਪੀਟਲ ਲੈ ਗਏ ਨੇ। ਉਹ ਉਹਦੇ ਪੁੱਛਿਆ ਵੀ ਬਾਹਲੀ ਕੋਈ ਸੱਟ ਨਹੀਂ ਆਈ। ਬਾਕੀ ਦੇਖਦੇ ਇਨਵੈਸਟੀਗੇਸ਼ਨ ਚ ਕੀ ਨਿਕਲ।
ਕੀ ਕਾਰਨ ਕੀ ਸੀ, ਕਿੱਦਾਂ ਹੋਇਆ ਐਕਸੀਡੈਂਟ, ਥੋੜਾ ਦੱਸ ਦੋਗੇ?
ਉਹ ਭੀੜ ਸੀਗੀ, ਉਹ ਯਕਦਮ ਕਹਿੰਦੇ ਸੜਕ ਕ੍ਰੋਸ ਕਰ ਰਿਹਾ ਸੀ ਥਰਡ ਪਰਸਨ ਜਿਹਦੇ ਸੱਟ ਆਈ ਆ। ਉਹ ਬੱਸ ਨੇ ਬ੍ਰੇਕ ਮਾਰਤੀ, ਪਿੱਛੇ ਆ ਗੱਡੀ ਲੱਗ ਗਈ ਸੀ, ਇਹ ਵੀ ਵਿੱਚ ਵੱਜ ਗਈ।
ਭਾਜੀ,
ਅੱਛਾ, ਹੁਣ ਸੱਟ ਕਿਹਦੇ ਲੱਗੀ, ਜਿਹੜਾ ਜਿਹੜਾ ਸੜਕ ਪਾਰ ਕਰ ਰਿਹਾ ਸੀ?
ਹਾਂ, ਜਿਹੜਾ ਉਹ ਰੋਡ ਉੱਪਰੋਂ ਕ੍ਰੋਸ ਕਰ ਰਿਹਾ ਸੀ ਨਾ ਜਿਹੜਾ ਬੰਦਾ, ਉਹਦੇ ਲੱਗੀ ਉਹ।
ਅੱਛਾ ਜੀ।
ਜਿਹੜੇ ਗੱਡੀ ਵਾਲੇ ਸੀ ਇਹ ਭਾਜੀ ਕੌਣ ਸੀਗੇ?
ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਇਹ ਮੁੰਡੇ ਲੋਕਲ ਹੀ ਰਹਿਣ ਵਾਲੇ ਆ ਇੱਥੋਂ ਦੇ, ਇਹ ਬੱਸ ਦੇ ਪਿੱਛੇ ਹੀ ਜਾ ਰਹੇ ਸੀ, ਉਹ ਬੱਸ ਨੇ ਯਕਦਮ ਬ੍ਰੇਕ ਮਾਰੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਇਹ?
ਇਹ ਤਾਂ ਸਮਰਾਲਾ ਚੌਂਕ ਵੱਲ ਨੂੰ ਜਾ ਰਹੀ ਸੀ ਬੱਸ ਵੀ, ਆ ਗੱਡੀ ਵੀ ਉੱਧਰ।
ਤੇ ਕੀ
ਬਾਕੀ ਦੇਖਦੇ ਹੁਣ ਇਨਵੈਸਟੀਗੇਸ਼ਨ ਚ ਕੀ ਆਉਂਦਾ।
ਹਤਾ ਹੱਤੀ ਹੋਈ ਹੈ ਭਾਜੀ? ਹਤਾ ਹੱਤੀ ਹੋਈ, ਕੀ ਨੁਕਸਾਨ ਪੈ ਗਿਆ?
ਨੁਕਸਾਨ ਤਾਂ ਗੱਡੀਆਂ ਦਾ ਚਲੋ ਜਾਨੀ ਨੁਕਸਾਨ ਕੋਈ ਨਹੀਂ ਹੋਈ ਹਜੇ ਤੱਕ। ਉਹ ਬੰਦੇ ਦੇ ਸੱਟ ਆਈ ਉਹ ਮਾੜੀ ਮੋਟੀ, ਉਹ ਸਿਵਲ ਹਸਪੀਟਲ ਲੈ ਗਏ।
ਕਾਰਵਾਈ ਕੀ ਕੀਤੀ ਜਾ ਰਹੀ ਹੈ?
ਦੇਖਦੇ ਹਾਂ ਹਜੇ ਤਾਂ ਉਹ ਫਿਲਹਾਲ ਉਹਦੇ ਦੇਖਦੇ ਉਹਦੇ ਕਿੰਨੀ ਕੁ ਸੱਟ ਆਈ ਹੈ।
ਪਤਾ ਲੱਗਿਆ ਗਲਤੀ ਕਿਹਦੀ ਨਿਕਲੀ ਹੈ? ਪਤਾ ਲੱਗ
ਗਲਤੀ ਤਾਂ ਉਹ ਸੜਕ ਉੱਪਰੋਂ ਪਾਰ ਕਰ ਰਿਹਾ, ਵੈਸੇ ਬਣਦਾ ਨਹੀਂ ਹੈਗਾ ਪੁਲ ਦੇ ਉੱਪਰੋਂ ਸੜਕ ਪਾਰ ਕਰਨਾ, ਕਿਉਂਕਿ ਹਾਈਵੇ ਆ, ਹਾਈਵੇ ਦੇ ਕਰਕੇ ਉੱਪਰੋਂ ਵੈਸੇ ਵਾਜਬ ਨਹੀਂ ਹੈਗਾ ਪੁਲ ਪਾਰ ਕਰਨਾ।
ਜਿਹੜੇ ਕਾਰ ਵਿੱਚ ਲੋਕ ਸਵਾਰ ਸੀ, ਉਹਨਾਂ ਸੱਟਾਂ ਲੱਗੀਆਂ ਕੁਛ?
ਨਹੀਂ, ਉਹ ਤਾਂ ਭੱਜ ਹੀ ਗਏ, ਗੱਡੀ ਜਦੋਂ ਵੱਜੀ ਉਹ ਮੌਕੇ ਤੋਂ ਹੀ ਭੱਜ ਗਏ ਉਹ।
ਭੱਜ ਗਏ। ਤੇ ਗੱਡੀ ਦੇ ਏਅਰ ਬੈਗ ਵਗੈਰਾ ਵੀ ਖੁੱਲ ਗਏ, ਹਿੱਟ ਕਾਫੀ ਜ਼ੋਰ ਦੀ ਹੋਈ ਹੋਣੀ।
ਹਾਂ, ਉਹਨਾਂ ਦੇ ਉਹ ਹਾਂ, ਉਹਨੇ ਯਕਦਮ ਬ੍ਰੇਕ ਮਾਰੀ ਹੋਣੀ, ਉਹਦਾ ਸਾਰਾ ਕੁਝ ਹੀ ਖੁੱਲ ਗਿਆ।
ਵੀਰੇ ਭੱਜਿਆ ਨਹੀਂ ਹੈਗਾ ਮੁੰਡਾ, ਗਿਆ ਉਹਦੇ ਪੈਰ ਤੇ ਸੱਟ ਲੱਗੀ ਆ, ਉਹ ਕਹਿੰਦਾ ਮੈਂ ਵੀਰੇ ਕਰਾ ਕੇ ਹੁੰਦਾ ਪਿਆ।
ਅਰੇ, ਜੇ ਜਿਸ ਹਿਸਾਬ ਨਾਲ ਭਾਜੀ ਏਅਰਬੈਗ ਖੁੱਲਿਆ, ਇਸ ਹਿਸਾਬ ਨਾਲ ਸਪੀਡ ਤੇਜ਼ ਹੋ ਸਕਦੀ ਹੈ।
ਚਲੋ ਫਿਲਹਾਲ ਤਾਂ ਦੇਖੋ ਸੈਂਸਿਟਿਵ ਆ, ਬਾਕੀ ਇਹਦੇ ਬਾਰੇ ਕੀ ਕਹਿ ਸਕਦੇ ਹਾਂ ਹੁਣ, ਬਾਕੀ ਦੇਖਦੇ ਇਨਵੈਸਟੀਗੇਸ਼ਨ।